ਪਸ਼ੂ ਪਾਲਕ ਸਾਥੀਓ, ਤੁਸੀਂ ਦੇਖ ਰਹੇ ਹੋ Guru Angad Dev Veterinary and Animal Sciences University ਦੇ YouTube channel ਦੇ ਉੱਤੇ ਪ੍ਰੋਗਰਾਮ Pashu Palan Sunehe। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਬੱਕਰੀ ਪਾਲਣ ਬਾਰੇ ਗੱਲ ਕਰਨ ਜਾ ਰਹੇ ਹਾਂ। ਬੱਕਰੀ ਪਾਲਣ ਸਾਡੇ ਅਮੀਰ ਵਿਰਸੇ ਦਾ ਇੱਕ ਅਨਿੱਖੜਵਾਂ ਅੰਗ ਹੈ ਤੇ ਅੱਜ ਕੱਲ੍ਹ ਬੱਕਰੀ ਪਾਲਣ ਨੂੰ ਇੱਕ ਮੁੱਖ ਕਿੱਤੇ ਦੇ ਵਿੱਚ ਵੀ ਅਪਣਾਇਆ ਜਾ ਰਿਹਾ ਹੈ। ਕਈ ਕਿਸਾਨ ਸਾਥੀ ਫਾਰਮ ਪੱਧਰ ਦੇ ਉੱਤੇ ਬੱਕਰੀਆਂ ਪਾਲਦੇ ਨੇ। ਬੱਕਰੀ ਪਾਲਣ ਨੂੰ ਪਰਜੀਵੀਆਂ ਦੇ ਕਰਕੇ ਇੱਕ ਵੱਡਾ ਨੁਕਸਾਨ ਹੁੰਦਾ ਹੈ ਤੇ ਇਸ ਮੁੱਦੇ ਦੇ ਉੱਤੇ ਅਸੀਂ ਅੱਜ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ। ਸਾਡੇ ਪਸ਼ੂ ਮਾਹਰ ਬੱਕਰੀਆਂ ਦੇ ਪਰਜੀਵੀ ਰੋਗਾਂ ਦੇ ਬਾਰੇ ਸਾਨੂੰ ਜਾਣਕਾਰੀ ਦੇਣਗੇ ਤੇ ਇਹਦੀ ਰੋਕਥਾਮ ਦੇ ਬਾਰੇ ਅਸੀਂ ਵਿਸਥਾਰ ਨਾਲ ਜਾਣਕਾਰੀ ਲਵਾਂਗੇ। ਆਓ ਪ੍ਰੋਗਰਾਮ ਦੇ ਵਿੱਚ ਅੱਗੇ ਵਧੀਏ ਤੇ ਇਸ ਵਿਸ਼ੇ ਦੇ ਉੱਤੇ ਹੋਰ ਜਾਣਕਾਰੀ ਲਈਏ। Pashu Palan Sunehe ਪ੍ਰੋਗਰਾਮ ਦੇ ਵਿੱਚ ਅੱਜ ਇੱਕ ਬੜੇ ਵੱਡੇ ਮੁੱਦੇ ਨੂੰ ਅਸੀਂ ਛੂਹਣ ਜਾ ਰਹੇ ਹਾਂ, ਬੱਕਰੀਆਂ ਦੇ ਵਿੱਚ ਪਰਜੀਵੀਆਂ ਦੀ ਸਮੱਸਿਆ। ਇਸ ਵਿਸ਼ੇ ਦੇ ਉੱਤੇ ਹੋਰ ਜਾਣਕਾਰੀ ਦੇਣ ਲਈ ਸਾਡੇ ਨਾਲ ਜੁੜੇ ਨੇ ਡਾਕਟਰ ਪਰਮਜੀਤ ਕੌਰ ਜੀ, ਜੋ ਕਿ Guru Angad Dev Veterinary and Animal Sciences University ਦੇ ਵਿੱਚ ਪਸ਼ੂ ਪਰਜੀਵੀ ਵਿਗਿਆਨ ਵਿਭਾਗ ਦੇ ਵਿੱਚ ਬਤੌਰ ਪ੍ਰੋਫੈਸਰ ਸੇਵਾ ਨਿਭਾ ਰਹੇ ਨੇ। ਡਾਕਟਰ ਸਾਹਿਬ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ।
ਧੰਨਵਾਦ ਬਹੁਤ ਬਹੁਤ ਡਾਕਟਰ ਸਾਹਿਬ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਅਸੀਂ ਇਹ ਜਾਣਨਾ ਚਾਹਾਂਗੇ ਕਿ ਪਰਜੀਵੀ ਕੀ ਹੁੰਦੇ ਨੇ, ਕਿੰਨੀਆਂ ਕਿਸਮਾਂ ਹੁੰਦੀਆਂ ਪਰਜੀਵੀ ਦੀਆਂ?
ਹਾਂ, ਦੇਖੋ ਜੀ, ਪਰਜੀਵੀ ਨਾਮ ਤੋਂ ਪਤਾ ਚੱਲਦਾ ਹੈ, ਉਹ ਜੀਵ, ਉਹ ਪਰਾਇਆ ਜੀਵ ਜੋ ਦੂਜੇ ਜਾਨਵਰਾਂ ਦੇ ਉੱਤੇ ਆਪਣੇ ਰਹਿਣ ਸਹਿਣ ਲਈ, ਵਧਣ ਫੁੱਲਣ ਲਈ ਨਿਰਭਰ ਕਰਦਾ ਹੈ। ਸੋ ਪਰਜੀਵੀ ਜੇ ਕਈ ਕਿਸਮਾਂ ਦੇ ਹੁੰਦੇ ਨੇ। ਅਸੀਂ ਜਿਹੜੀ ਆਪਣੀ ਵਿਗਿਆਨਿਕ ਭਾਸ਼ਾ ਉਹਦੇ ਵਿੱਚ ਇਹਨਾਂ ਨੂੰ ਦੋ ਕਿਸਮਾਂ ਦੇ ਵਿੱਚ ਵੰਡਦੇ ਹਾਂ। ਪਹਿਲੇ ਹੁੰਦੇ ਹਨ ਅੰਦਰੂਨੀ ਪਰਜੀਵੀ ਤੇ ਦੂਜੇ ਹੁੰਦੇ ਹਨ ਬਾਹਰੀ ਪਰਜੀਵੀ। ਅੰਦਰੂਨੀ ਜਿਹੜੇ ਮਤਲਬ ਸਰੀਰ ਦੇ ਅੰਦਰੂਨੀ ਅੰਗਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਜੋ ਤਿਹਾਈ ਜਿਹੜੇ ਪਰਜੀਵੀ ਨੇ ਉਹ ਜ਼ਿਆਦਾਤਰ ਅੰਤੜੀ ਦੇ ਵਿੱਚ ਹੀ ਰਹਿੰਦੇ ਨੇ ਤੇ ਕੁਝ ਪਰਜੀਵੀ ਨੇ ਜਿਹੜੇ ਇਸ ਤੋਂ ਇਲਾਵਾ ਅੱਖਾਂ, ਪੇਟੀ, ਦਿਲ, ਫੇਫੜੇ ਤੇ ਜਿਹੜੇ ਹੋਰ ਜਿਗਰ ਆ ਉਹਨਾਂ ਦੇ ਵਿੱਚ ਵੀ ਰਹਿੰਦੇ ਨੇ।
ਅੰਗਾਂ ਦੇ ਵਿੱਚ
ਤੇ ਬਾਹਰੀ ਪਰਜੀਵੀ ਜਿਹੜੇ ਚਮੜੀ ਦੇ ਉੱਤੇ ਰਹਿੰਦੇ ਨੇ ਤੇ ਜਾਂ ਸਾਨੂੰ ਨੰਗੀ ਅੱਖ ਨਾਲ ਦੇਖ ਸਕਦੇ ਨੇ ਤੇ ਉਹਨਾਂ ਨੂੰ ਅਸੀਂ ਬਾਹਰੀ ਪਰਜੀਵੀ ਕਹਿ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚ ਮੁੱਖ ਹੁੰਦੇ ਹਨ ਜੂਆਂ, ਚੰਮ ਜੂਆਂ, ਚਿੱਚੜ, ਮੱਖੀਆਂ ਤੇ ਮੱਛਰ।
ਜੀ ਬਿਲਕੁਲ। ਡਾਕਟਰ ਸਾਹਿਬ, ਤੁਸੀਂ ਕਿਸਮਾਂ ਬਾਰੇ ਦੱਸਿਆ। ਸਭ ਤੋਂ ਪਹਿਲਾਂ ਅੰਦਰੂਨੀ ਪਰਜੀਵੀਆਂ ਦੀ ਜੇ ਗੱਲ ਕਰੀਏ ਤਾਂ ਬੱਕਰੀਆਂ ਦੇ ਮੁੱਖ ਅੰਦਰੂਨੀ ਪਰਜੀਵੀ ਕਿਹੜੇ-ਕਿਹੜੇ ਨੇ?
ਦੇਖੋ ਜੀ, ਅੰਦਰੂਨੀ ਪਰਜੀਵੀਆਂ ਦੇ ਵਿੱਚ ਵੀ ਅੱਗਿਓਂ ਕਈ ਕਈ ਕਿਸਮਾਂ ਹੁੰਦੀਆਂ ਹਨ, ਜਿਨ੍ਹਾਂ ਨੂੰ ਅਸੀਂ ਪ੍ਰਮੁੱਖ ਤੌਰ ਦੇ ਉੱਤੇ ਤਿੰਨ ਭਾਗਾਂ ਵਿੱਚ ਵੰਡਦੇ ਹਾਂ। ਪਹਿਲੇ ਹੁੰਦੇ ਹਨ ਗੋਲਾਕਾਰ ਮਲੱਪ, ਜਿਨ੍ਹਾਂ ਨੂੰ ਅਸੀਂ ਵੱਡੇ ਕੀੜੇ ਜਾਂ ਛੋਟੇ ਕੀੜੇ ਵੀ ਕਹਿ ਦਿੰਦੇ ਹਾਂ। ਉਸ ਤੋਂ ਇਲਾਵਾ ਹੁੰਦੇ ਹਨ ਫੀਤਾ ਕ੍ਰਿਮ ਪਰਜੀਵੀ, then ਫਿਰ ਉਸ ਤੋਂ ਬਾਅਦ ਹੁੰਦੇ ਨੇ ਆਪਣੇ ਚਪਟੇ ਪਰਜੀਵੀ ਜਾਂ ਜਿਹੜੇ ਜੂਨਾ ਕਹਿ ਦਿੰਦੇ ਨੇ ਆਮ ਪਸ਼ੂ ਪਾਲਕ ਉਹਨਾਂ ਨੂੰ। ਸੋ ਇਸ ਤੋਂ ਇਲਾਵਾ ਇੱਕ ਪਰਜੀਵੀ ਹੁੰਦਾ ਹੈ। ਇਹ ਪਰਜੀਵੀ ਜਿਹੜੇ ਹੁੰਦੇ ਨੇ ਆਪਣੇ ਗੋਲਾਕਾਰ ਹੋ ਗਏ, ਚਪਟੇ ਹੋ ਗਏ, ਪਰਜੀਵੀ ਹੋ ਗਏ, ਇਹ ਜਿਹੜੇ ਆਪਾਂ ਨੂੰ ਨੰਗੀ ਅੱਖ ਨਾਲ ਵੀ ਦਿਖ ਜਾਂਦੇ ਨੇ। ਜਦੋਂ ਕਈ ਵਾਰ ਪਸ਼ੂ ਦੇ ਆਪਣੇ ਬੱਕਰੀਆਂ ਦੀਆਂ ਮਿੰਗਣਾਂ ਦੇ ਵਿੱਚ ਕੁਝ ਸੈਗਮੈਂਟ ਆਉਂਦੇ ਨੇ, ਕੁਝ ਟੁਕੜੇ ਆਉਂਦੇ ਮਾਸ ਦੇ। ਸੋ ਉਸ ਤੋਂ ਇਲਾਵਾ ਇੱਕ ਪ੍ਰੋਟੋਜੋਆ ਹੁੰਦਾ ਹੈ ਜਿਸ ਨੂੰ ਅਸੀਂ ਨੰਗੀ ਅੱਖ ਨਾਲ ਨਹੀਂ ਦੇਖ ਸਕਦੇ, ਸੋ ਉਹ ਜਿਹੜਾ ਕੌਕਸੀਡੀਓਸਿਸ ਦੀ ਬਿਮਾਰੀ ਹੁੰਦੀ ਹੈ ਉਸ ਦਾ ਕਾਰਨ ਬਣਦੇ ਹਨ। ਤਾਂ ਇਸ ਤੋਂ ਇਲਾਵਾ ਕੁਝ ਪਰਜੀਵੀ ਹੁੰਦੇ ਹਨ ਜਿਹੜੇ ਪਸ਼ੂ ਦੇ ਲਾਲ ਰਕਤਾਣੂ ਜਾਂ ਖੂਨ ਦੇ ਵਿੱਚ ਰਹਿੰਦੇ ਹਨ, ਉਹ ਹੁੰਦੇ ਹਨ ਖੂਨੀ ਪਰਜੀਵੀ ਜੀ। ਸੋ ਇਹ ਹਨ ਕੁਝ ਖੂਨੀ ਪਰਜੀਵੀ ਬਿਮਾਰੀਆਂ। ਸੋ ਜਿਨ੍ਹਾਂ ਦੇ ਵਿੱਚੋਂ ਜਿਹੜੇ ਹੈਗੇ ਨੇ ਗੋਲਾਕਾਰ ਮਲੱਪ ਹੋ ਗਏ, ਚਪਟੇ ਪਰਜੀਵੀ ਹੋ ਗਏ, ਫੀਤਾ ਕ੍ਰਿਮ ਪਰਜੀਵੀ ਹੋ ਗਏ ਅਤੇ ਪ੍ਰੋਟੋਜ਼ੋਆ ਜਿਸ ਨੂੰ ਅਸੀਂ ਕੋਕਸੀਡੀਓਸਿਸ ਦੀ ਬਿਮਾਰੀ ਕਹਿੰਦੇ ਹਾਂ, ਉਹ ਜਿਹੜੀ ਹੈਗੀ ਹੈ ਬੱਕਰੀਆਂ ਦੇ ਵਿੱਚ ਆਮ ਜ਼ਿਆਦਾ ਪਾਈ ਜਾਂਦੀ ਹੈ। ਸਾਨੂੰ ਪਤਾ ਹੈ ਕਿਉਂਕਿ ਜਿਹੜੀਆਂ ਆਪਣੇ ਬੱਕਰੀ ਨੂੰ ਜਿਸ ਤਰ੍ਹਾਂ ਹੀ ਗਰੀਬ ਕਿਸਾਨ ਦੀ ਗਾਂ ਕਿਹਾ ਜਾਂਦਾ ਹੈ, ਉਸ ਅਨੁਸਾਰ ਹੀ ਜੇ ਕਿਉਂਕਿ ਅਸੀਂ ਚਰਾਂਦ ਤੇ ਰੱਖਦੇ ਹਾਂ ਪਸ਼ੂ, ਸੋ ਇਹ ਜਿਹੜੇ ਪਰਜੀਵੀ ਹੈ ਜ਼ਿਆਦਾਤਰ ਜਿਹੜੇ ਗੰਦੀ ਖੁਰਾਕ ਜਾਂ ਪਾਣੀ ਰਾਹੀਂ ਫੈਲਦੇ ਹਨ। ਸੋ ਇਹਨਾਂ ਦੀਆਂ ਜਿਹੜੀ ਹੈਗੀ ਆ ਦਸਤ ਲੱਗਣ ਦੀ ਜਾਂ ਮੋਕ ਲੱਗਣ ਦੀ ਬਿਮਾਰੀ ਜਿਹੜੀ ਹੈਗੀ ਆ ਉਹ ਆਮ ਹੁੰਦੀ ਜਿਹੜੀ ਬੱਕਰੀਆਂ, ਜਿਨ੍ਹਾਂ ਦੇ ਵਿੱਚੋਂ ਇਹ ਪਰਜੀਵੀ ਇੱਕ ਮੁੱਖ ਕਾਰਨ ਹੁੰਦੇ ਹਨ।
ਜੀ ਬਿਲਕੁਲ। ਡਾਕਟਰ ਸਾਹਿਬ, ਅੰਦਰੂਨੀ ਪਰਜੀਵੀਆਂ ਦੀ ਆਪਾਂ ਗੱਲ ਕਰਦੇ ਹਾਂ, ਤੁਸੀਂ ਇਹਨਾਂ ਦੀਆਂ ਵੀ ਅੱਡ-ਅੱਡ ਕਿਸਮਾਂ ਦੱਸੀਆਂ। ਬੱਕਰੀ ਪਾਲਕਾਂ ਦੇ ਵਿੱਚ ਪਰਜੀਵੀਆਂ ਦੀ ਰੋਕਥਾਮ ਦੇ ਲਈ ਇੱਕ ਆਮ ਧਾਰਨਾ ਹੈ ਕਿ ਇਹਨਾਂ ਨੂੰ 3-3 ਮਹੀਨਿਆਂ ਦੇ ਉੱਤੇ ਲਗਾਤਾਰ ਦਵਾਈ ਦਿੰਦੇ ਰਹੀਏ, ਤੇ ਕਈ ਵਾਰੀ ਅਸੀਂ ਇਹ ਦੇਖਦੇ ਹਾਂ ਕਿ ਇੱਕ ਹੀ ਦਵਾਈ ਨੂੰ ਵਾਰੀ-ਵਾਰੀ ਇਸਤੇਮਾਲ ਵੀ ਕੀਤਾ ਜਾਂਦਾ ਹੈ। ਪਰ ਜੇ ਪਰਜੀਵੀਆਂ ਦੀਆਂ ਇੰਨੀਆਂ ਕਿਸਮਾਂ ਨੇ ਤਾਂ ਇਹਨਾਂ ਦੀ ਰੋਕਥਾਮ ਦਾ ਤਰੀਕਾ ਕੀ ਹੈ ਤੇ ਇਹਨਾਂ ਦੀ ਪਹਿਚਾਣ ਕਰਨ ਦਾ ਸਹੀ ਤਰੀਕਾ ਕੀ ਹੈ?
ਦੇਖੋ ਜੀ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ ਗੋਲਾਕਾਰ ਪਰਜੀਵੀ, ਸੋ ਜਿਨ੍ਹਾਂ ਦੇ ਵਿੱਚੋਂ ਆਪਣੇ ਭਾਰਤ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿਹੜੇ ਵੀ ਜਿੰਨੇ ਵੀ ਅਸੀਂ ਸਰਵੇ ਕੀਤੇ ਹਨ, ਸੋ ਇਹਨਾਂ ਦੇ ਵਿੱਚੋਂ ਇੱਕ ਬਹੁਤ ਮੁੱਖ ਪਰਜੀਵੀ ਹੁੰਦਾ ਹੈ ਹਿਮੋਂਕਸ ਕੰਟੋਟਸ। ਇਹ ਜਿਹੜਾ ਹੈਗਾ ਬੱਕਰੀ ਦਾ ਖੂਨ ਵੀ ਚੂਸਦਾ ਹੈ ਔਰ ਪੂਰੇ ਦੁਨੀਆ ਦੇ ਵਿੱਚ ਤੇ ਭਾਰਤ ਦੇ ਵਿੱਚ ਜਿਹੜੀਆਂ ਵੀ ਸਟੱਡੀਜ਼ ਹੋਈਆਂ ਹਨ ਉਹਨਾਂ ਦੇ ਵਿੱਚ ਪਾਇਆ ਗਿਆ ਕਿ ਜਿੰਨੀਆਂ ਵੀ ਦਵਾਈਆਂ ਬਾਜ਼ਾਰ ਦੇ ਵਿੱਚ ਉਪਲਬਧ ਹਨ ਉਹ ਸਾਰੀਆਂ ਮਲਟੀ ਡਰੱਗ, ਮਤਲਬ ਜਿੰਨੀਆਂ ਵੀ ਦਵਾਈਆਂ ਹਨ ਉਹਨਾਂ ਦਾ ਕੋਈ ਅਸਰ ਨਹੀਂ ਹੈ ਇਸ ਪਰਜੀਵੀ ਦੇ ਉੱਤੇ। ਸੋ ਇਸ ਤੋਂ ਇਲਾਵਾ ਆਪਣੇ ਪੱਤਾਕਾਰ ਪਰਜੀਵੀ ਹਨ ਜਿਹੜੇ ਘੋਗਿਆਂ ਰਾਹੀਂ ਫੈਲਦੇ ਹਨ, ਤੇ ਜਿੱਥੇ ਵੀ ਵਾਟਰ ਬਾਡੀਜ਼ ਹੋਣਗੀਆਂ, ਨੀਵੇਂ ਥਾਵਾਂ ਦੇ ਉੱਤੇ ਪਾਣੀ ਜਿੱਥੇ ਵੀ ਅਸੀਂ ਪਸ਼ੂ ਨੂੰ ਬੱਕਰੀਆਂ ਨੂੰ ਚਰਾਂਦ ਲਈ ਲੈ ਕੇ ਜਾਂਦੇ ਹਨ, ਉੱਥੇ ਜੇਕਰ ਘੋਗੇ ਰਹਿੰਦੇ ਹਨ ਉਹਨਾਂ ਰਾਹੀਂ ਫੈਲਦੇ ਹਨ। ਇਸ ਤੋਂ ਇਲਾਵਾ ਆਪਾਂ ਤੀਜੀ ਗੱਲ ਕੀਤੀ ਹੈਗੀ ਕਿ ਫੀਤਾਕਰਮ ਪਰਜੀਵੀਆਂ ਦੀ। ਇਹ ਪਰਜੀਵੀ ਜ਼ਿਆਦਾਤਰ ਜਿਹੜੇ ਹੈਗੇ ਆ ਮਿੱਟੀ ਵਿੱਚ ਰਹਿਣ ਵਾਲੀਆਂ ਜਿਹੜੀਆਂ ਮਾਈਟਸ ਹੁੰਦੀਆਂ ਹਨ ਉਹਨਾਂ ਦੇ ਰਾਹੀਂ ਫੈਲਦੇ ਹਨ। ਸੋ ਕਹਿਣ ਦੀ ਗੱਲ ਇਹ ਹੈਗੀ ਕਿ ਹਰ ਪਰਜੀਵੀ ਦਾ ਜਿਹੜਾ ਜੀਵਨ ਚੱਕਰ ਕਾਲ ਆ ਉਹ ਡਿਫਰੈਂਟ ਹੈਗਾ, ਅਲੱਗ-ਅਲੱਗ ਹੈਗਾ ਆ। ਸੋ ਸਾਨੂੰ ਜਿਹੜਾ ਹੈਗਾ ਜਿਹੜੀ ਰੋਕਥਾਮ ਵੀ ਹੈਗੀ ਆ ਉਹ ਸਿਰਫ ਦਵਾਈਆਂ ਦੇ ਉੱਤੇ ਨਿਰਭਰ ਨਹੀਂ ਕਰਨਾ ਹੈਗਾ, ਸਾਨੂੰ ਇਹਨਾਂ ਦੇ ਅਸਲੀ ਫੈਲਣ ਦੇ ਕਾਰਨ ਤੱਕ ਜਾਣਾ ਪਏਗਾ। ਸੋ ਸਾਨੂੰ ਜਿਹੜਾ ਹੈਗਾ ਵਾ ਦਵਾਈਆਂ ਦੇ ਨਾਲ ਜਿਹੜਾ ਇਲਾਜ ਕਰਨਾ ਹੈ, ਉਸ ਦੇ ਨਾਲ ਨਾਲ ਜਿਹੜਾ ਪ੍ਰਬੰਧਨ, ਸਹੀ ਪ੍ਰਬੰਧਨ ਹੈਗਾ ਉਸ ਤੇ ਵੀ ਧਿਆਨ ਦੇਣਾ ਪਏਗਾ। ਸੋ ਪਰਜੀਵੀਆਂ ਦੀ ਰੋਕਥਾਮ ਲਈ ਜਿਵੇਂ ਆਪਾਂ ਤੁਹਾਨੂੰ ਦੱਸਿਆ ਹੈ ਕਿ ਕੋਈ ਵੀ ਅੰਦਰੂਨੀ ਪਰਜੀਵੀ ਜਦ ਪਸ਼ੂ ਦੇ ਵਿੱਚ ਜਾਂ ਬੱਕਰੀ ਦੇ ਵਿੱਚ ਆਉਂਦਾ ਹੈ ਤਾਂ ਉਸ ਦੇ ਜਿਹੜੇ ਪੰਜ ਮੋਟੇ ਲੱਛਣ ਹੁੰਦੇ ਹਨ ਜਿਨ੍ਹਾਂ ਨੂੰ ਅਸੀਂ ਪਹਿਲਾਂ ਧਿਆਨ ਦੇ ਵਿੱਚ ਰੱਖਣਾ ਹੈ। ਉਹ ਕੀ ਹਨ? ਕਈ ਵਾਰੀ ਜਿਹੜਾ ਹੈਗਾ ਪਸ਼ੂ ਨੂੰ ਮੋਕ ਲੱਗਦੀ ਹੈ ਜਾਂ ਪਸ਼ੂ ਨੂੰ ਜਿਹੜੀ ਹੈਗੀ ਬੱਕਰੀ ਨੂੰ ਮੋਕ ਲੱਗਣ ਦੇ ਨਾਲ ਪਿਛਲਾ ਪਾਸਾ ਜਿਹੜਾ ਹੈਗਾ ਪੂਛ ਦੇ ਥੱਲੇ ਹਮੇਸ਼ਾ ਲਿਬੜਿਆ ਰਹਿੰਦਾ ਹੈ। ਸੋ ਇਸ ਤੋਂ ਇਲਾਵਾ ਹੁੰਦਾ ਹੈ ਕਿ ਜਿਹੜਾ ਪਸ਼ੂ ਮਤਲਬ ਬੱਕਰੀ ਹੈਗੀ ਆ ਜਾਂ ਖਾਸ ਕਰ ਜਿਹੜੀ ਛੋਟੀ ਉਮਰ ਦੇ ਲੇਲੇ ਮੇਮਣੇ ਹੁੰਦੇ ਹਨ, ਉਹ ਹੌਲੀ ਹੌਲੀ ਖਾਣਾ ਘੱਟ ਕਰ ਦਿੰਦੇ ਆ ਦਸਤ ਲੱਗਣ ਤੋਂ ਬਾਅਦ, ਉਹਨਾਂ ਦੇ ਵਿੱਚ ਕਮਜ਼ੋਰੀ ਹੁੰਦੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ ਇਹ ਪੱਤਾਕਾਰ ਪਰਜੀਵੀ ਹੁੰਦਾ ਹੈਗਾ। ਸੋ ਇਹ ਹਿਮੋਂਕਸ ਕੰਟੋਟਸ ਜਿਹਨੂੰ ਅਸੀਂ ਗੋਲਾਕਾਰ ਪਰਜੀਵੀ ਕਹਿ ਦਿੰਦੇ ਹੈਗੇ ਪੇਟੀ ਦਾ, ਸੋ ਇਹ ਖੂਨ ਚੂਸਦਾ ਹੈ। ਸੋ ਜਿਸ ਨਾਲ ਕਈ ਵਾਰੀ ਹੁੰਦਾ ਹੈ ਕਿ ਜੇ ਬਹੁਤਾਤ ਮਾਤਰਾ ਦੇ ਵਿੱਚ ਹੋਵੇ ਜਿਹੜੀ ਖੂਨ ਦੀ ਕਮੀ ਹੋ ਜਾਂਦੀ ਹੈ, ਖੂਨ ਦੀ ਕਮੀ ਹੋਣ ਦੇ ਨਾਲ ਪ੍ਰੋਟੀਨ ਦੀ ਕਮੀ ਹੁੰਦੀ ਹੈ। ਸੋ ਜਿਸ ਕਾਰਨ ਕੀ ਹੁੰਦਾ ਹੈ ਕਿ ਕਈ ਵਾਰੀ ਆਪਾਂ ਦੇਖਿਆ ਕਿ ਬੱਕਰੀਆਂ ਦੇ ਜਬਾੜੇ ਦੇ ਥੱਲੇ ਸੋਜਿਸ਼ ਆਉਣੀ ਸ਼ੁਰੂ ਹੋ ਜਾਂਦੀ ਹੈ।
ਪਾਣੀ
ਸੋ ਜਿੰਨੇ ਵੀ ਦਸਤ ਲੱਗਣ ਵਾਲੇ ਪਰਜੀਵੀ ਹਨ, ਉਹਨਾਂ ਦੇ ਵਿੱਚ ਜਿਹੜੀ ਪ੍ਰੋਟੀਨ ਦੀ ਕਮੀ ਦੇ ਵਿੱਚੋਂ ਥੱਲੇ ਜਬਾੜੇ ਦੇ ਹੇਠਾਂ ਸੋਜਿਸ਼ ਹੋ ਜਾਂਦੀ ਹੈ। ਸੋ ਜੇਕਰ ਅਸੀਂ ਇਲਾਜ ਨਹੀਂ ਕਰਦੇ ਹੈਗੇ ਤਾਂ ਕਈ ਵਾਰੀ ਮੌਤ ਵੀ ਹੋ ਜਾਂਦੀ ਹੈ। ਸੋ ਜੇਕਰ ਚਮੜੀ ਦਾ ਰੁੱਖਾਪਨ ਹੋ ਜਾਂਦਾ ਹੈ। ਸੋ ਜੇਕਰ ਤੁਹਾਨੂੰ ਇਹ 4-5 ਅਲਾਮਤਾਂ ਕਿਸੇ ਵੀ ਬੱਕਰੀ ਦੇ ਵਿੱਚ ਜਾਂ ਪ੍ਰਭਾਵਿਤ ਪਸ਼ੂ ਦੇ ਵਿੱਚ ਦਿਖਦੀਆਂ ਹਨ, ਤਾਂ ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ? ਸਿੱਧਾ ਇਲਾਜ ਤੇ ਨਹੀਂ ਜਾਣਾ ਚਾਹੀਦਾ। ਚੰਗੀ ਗੱਲ ਹੈ ਕਿ ਅਸੀਂ ਪਹਿਲਾਂ ਇਸ ਤਰ੍ਹਾਂ ਦੇ ਪਸ਼ੂਗ੍ਰਸਤ ਜਾਂ ਜੇ ਰੂਟੀਨ ਦੇ ਵਿੱਚ ਵੀ ਤੁਸੀਂ ਜਿਹੜੀ ਆਪਾਂ ਡਿਵਰਮਿੰਗ ਦੀ ਗੱਲ ਕੀਤੀ ਸਾਲ ਦੇ ਵਿੱਚ 3 ਤੋਂ 4 ਵਾਰੀ, ਉਹ ਅੱਜ ਅਸੀਂ ਅੱਜ ਦੀ ਜਿਹੜੀ ਹੈਗੀ ਆ ਤਰੀਕ ਦੇ ਵਿੱਚ ਅਸੀਂ ਰਿਕਮੈਂਡ ਨਹੀਂ ਕਰਦੇ। ਉਸ ਦਾ ਕਾਰਨ ਹੈ ਕਿ ਜਿੰਨੀਆਂ ਵੀ ਮੈਂ ਤੁਹਾਨੂੰ ਦੱਸੇ ਹਨ, ਇਹਨਾਂ ਦੇ ਵਿੱਚੋਂ ਖਾਸ ਕਰ ਜਿਹੜੇ ਗੋਲਾਕਾਰ ਪਰਜੀਵੀ ਹਨ, ਉਹ ਮਲਟੀ ਡਰੱਗ ਰੈਜ਼ਿਸਟੈਂਸ, ਇਹ ਆਪਣੀ ਪੰਜਾਬ ਜਾਂ ਭਾਰਤ ਦੀ ਪ੍ਰੋਬਲਮ ਨਹੀਂ ਹੈ, ਪੂਰੀ ਦੁਨੀਆ ਦੀ ਪ੍ਰੋਬਲਮ ਬਣ ਚੁੱਕੀ ਹੈ। ਸੋ ਇਸ ਕਰਕੇ ਇਸ ਦੇ ਸਹੀ ਇਲਾਜ ਲਈ ਸਾਨੂੰ ਕੀ ਕਰਨਾ ਪਏਗਾ? ਸਾਨੂੰ ਜਿਹੜਾ ਹੈਗਾ ਵਾ ਅਸੀਂ ਬਿਮਾਰ ਪਸ਼ੂ ਦੀ ਕਿਸੇ ਨਜ਼ਦੀਕੀ ਡਾਕਟਰ ਤੋਂ ਇਲਾਜ ਜਿਹੜਾ ਹੈਗਾ ਵਾ ਉਹਦੀ ਰਜਾਮੰਦੀ ਨਾਲ ਕਰਵਾਈਏ। ਸੋ ਉਹਦੇ ਲਈ ਕੀ ਹੈ ਕਿ ਅਸੀਂ ਪਹਿਲਾਂ ਜਿਹੜੇ ਮੀਂਗਣਾਂ ਦੀ ਜਾਂਚ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਦੇਖੋ ਕਿੰਨੇ ਪਰਜੀਵੀਆਂ ਦੀਆਂ ਕਿਸਮਾਂ ਆਪਾਂ ਡਿਸਕਸ ਕੀਤੀਆਂ ਹੈਗੀਆਂ, ਤੁਹਾਨੂੰ ਮੈਂ ਇਸ ਬਾਰੇ ਦੱਸਿਆ ਹੈਗਾ, ਕਿਉਂਕਿ ਹਰ ਪਰਜੀਵੀ ਦੀ ਜਿਹੜਾ ਇਲਾਜ ਹੈਗਾ ਦੀਵਾਰ ਦੇ ਆਪਣੇ ਬਾਜ਼ਾਰ ਦੇ ਵਿੱਚ ਦਵਾਈਆਂ ਤਾਂ ਬਹੁਤ ਉਪਲਬਧ ਨੇ, ਪਰ ਜਿਹੜੀਆਂ ਦਵਾਈਆਂ ਉਹ ਹਰ ਦਵਾਈ ਹਰ ਪਰਜੀਵੀ ਲਈ ਕੰਮ ਨਹੀਂ ਕਰਦੀ। ਸੋ there ਉੱਥੇ ਕਈ ਕਈ ਵੱਖ ਵੱਖ ਕਿਸਮ ਦੀਆਂ ਦਵਾਈਆਂ ਹੁੰਦੀਆਂ ਹਨ। ਸੋ ਜਿਨ੍ਹਾਂ ਦੇ ਜਿਹੜੀ ਹੈਗੀ ਆ ਸਾਨੂੰ ਉਹਦੀ ਮਾਤਰਾ ਕਿੰਨੀ ਦੇਣੀ ਆ, ਕਦੋਂ ਦੇਣੀ ਆ, ਪਸ਼ੂ ਦੇ ਭਾਰ ਦੇ ਅਨੁਸਾਰ ਦੇਣੀ ਹੈਗੀ। ਸੋ ਇਹ ਸਾਰਾ ਇਲਾਜ ਜਿਹੜਾ ਹੈਗਾ ਡਾਕਟਰ ਦੀ ਦੇਖ ਰੇਖ ਹੇਠਾਂ ਹੀ ਕਰਨਾ ਚਾਹੀਦਾ ਹੈ। ਸੋ ਇਸ ਤੋਂ ਇਲਾਵਾ ਜਿਹੜੀ ਗੱਲ ਕੀਤੀ ਆਪਾਂ ਦਵਾਈਆਂ ਦੀ, ਹੁਣ ਦਵਾਈਆਂ ਜਿਹੜੀਆਂ ਹੈਗੀਆਂ ਕਦੋਂ ਦੇਣੀਆਂ, ਕਿੱਦਾਂ ਦੇਣੀਆਂ। ਸੋ ਜੇਕਰ ਤੁਸੀਂ ਮੀਂਗਣਾ ਦੀ ਜਾਂਚ ਪ੍ਰਭਾਵਿਤ ਪਸ਼ੂ ਜਾਂ ਜਿਹੜੀ ਰੂਟੀਨ ਡਿਵਰਮਿੰਗ ਵੀ ਕਰਦੇ ਹੈਗੇ ਆ, ਜੇ ਅਸੀਂ ਸਾਲ ਦੇ ਵਿੱਚ 2 ਜਾਂ 3 ਵਾਰੀ ਜਿਹੜੀ ਹੈਗੀ ਆ ਉਹ ਪਹਿਲਾਂ ਮੀਂਗਣਾ ਦੀ ਜਾਂਚ ਕਰਾ ਲਈਏ, ਜਿਹੜਾ ਡਾਕਟਰ ਹੈ ਉਸ ਨੂੰ ਪਤਾ ਲੱਗ ਜਾਏਗਾ ਇਸ ਵਿੱਚ ਕਿਸ ਤਰ੍ਹਾਂ ਦੇ ਆਂਡੇ ਮਿਲੇ ਹਨ, ਉਸ ਦੇ ਹਿਸਾਬ ਨਾਲ ਕਿਹੜਾ ਪਰਜੀਵੀ ਮਿਲਿਆ ਹੈ ਤੇ ਉਹਦੀ ਜਿਹੜੀ ਦਵਾਈ ਹੈਗੀ ਉਸ ਤਰ੍ਹਾਂ ਹੀ ਰਿਕਮੈਂਡ ਕਰੇਗਾ। ਤੇ ਜਿਹੜੀ ਗੱਲ ਆਂਦੀ ਹੈਗੀ ਰੂਟੀਨ ਡਿਵਰਮਿੰਗ, ਕਈ ਵਾਰੀ ਆਪਣੇ ਜਿਹੜੇ ਛੋਟੀ ਉਮਰ ਦੇ ਜਿਹੜੇ ਜਾਨਵਰ ਹੈਗੇ ਉਹਨਾਂ ਦੇ ਵਿੱਚ ਆਪਾਂ ਨੂੰ ਡਿਵਰਮਿੰਗ ਕਰਨੀ ਵੀ ਪੈ ਜਾਂਦੀ ਹੈ। ਸੋ ਉਹਦੇ ਲਈ ਜਿਹੜਾ ਹੈਗਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀ ਬੱਕਰੀਆਂ ਦੇ ਵਿੱਚ ਜਿਹੜੀ ਅਸੀਂ ਦਵਾਈਆਂ ਦੇ ਬੇਅਸਰ ਹੋਣ ਦੀ ਸਮੱਸਿਆ ਉਹ ਜ਼ਿਆਦਾ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਇਹਨਾਂ ਦਾ ਮੈਟਾਬੋਲਿਜ਼ਮ ਬਹੁਤ ਜ਼ਿਆਦਾ ਹੁੰਦਾ ਹੈ। ਤੇ ਕਈ ਵਾਰੀ ਜਿਹੜਾ ਹੈਗਾ ਅਸੀਂ ਜਿਹੜੇ ਪਸ਼ੂ ਪਾਲਕ ਹੈਗੇ ਜਿਸ ਨਾਲ ਉਹ ਦਵਾਈ ਦਿੰਦੇ ਆ, ਜਦ ਉਹ ਆਪਣੇ ਆਪ ਦਵਾਈ ਦਾਰੂ ਕਰਦੇ ਹੈਗੇ ਨੇ ਤਾਂ ਉਹ ਜਿਹੜੀ ਹੈਗੀ ਸਹੀ ਪਸ਼ੂ ਦੇ ਭਾਰ ਦੇ ਅਨੁਸਾਰ ਨਾਲ ਨਹੀਂ ਹੁੰਦੀ। ਸੋ ਜੇ ਕਈ ਵਾਰੀ ਹੁੰਦਾ ਜਿਹੜੀਆਂ ਮਾਰਕੀਟ 'ਚ ਦਵਾਈਆਂ ਵੀ ਆ, ਖਾਸ ਕਰ ਅੰਦਰੂਨੀ ਪਰਜੀਵੀ ਜਿਹੜੇ ਗੋਲਾਕਾਰ ਮਲੱਪ ਵਗੈਰਾ ਹੈਗੇ, ਸੋ ਉਹ ਜਿਹੜੀ ਆਪਾਂ ਲਿਆਉਂਦੇ ਹੈਗੇ ਆ ਉਹ ਦਵਾਈ ਜਿਹੜੀ ਕਿਸੇ ਗਾਂ ਜਾਂ ਮੱਝ ਦੇ ਘੋੜੇ ਦੇ ਅਨੁਸਾਰ ਬਣੀ ਹੁੰਦੀ ਹੈ, ਜਦਕਿ ਜਿਹੜੀ ਬੱਕਰੀ ਹੁੰਦੀ ਹੈ ਨਾ, ਬੱਕਰੀ ਨੂੰ ਜਿਹੜੀ ਉਹਨਾਂ ਦੇ ਭਾਰ ਤੋਂ 3 ਗੁਣਾ, 2 ਜਾਂ 3 ਗੁਣਾ ਜਿਹੜੀ ਹੈਗੀ ਹੈ ਜ਼ਿਆਦਾ ਮਾਤਰਾ ਦੇ ਵਿੱਚ ਦਵਾਈ ਦੇਣੀ ਪੈਂਦੀ ਹੈ। ਸੋ ਦਵਾਈ ਦੇਣ ਤੋਂ ਪਹਿਲਾਂ ਵੀ ਸਾਨੂੰ ਜਿਹੜਾ ਹੈਗਾ ਵਾ ਉਹ ਅਸੀਂ ਕਰਨਾ ਕੀ ਹੈਗਾ ਆ ਕਿ ਦਵਾਈ ਕਦੋਂ ਦੇਣੀ ਆ, ਕਿੱਦਾਂ ਦੇਣੀ ਆ। ਬੈਟਰ ਹੈ ਕਿ ਪਸ਼ੂ ਨੂੰ ਜਿਹੜਾ ਹੈਗਾ ਅਸੀਂ ਬੱਕਰੀ ਕਿਸੇ ਨੂੰ ਜੇ ਡਿਵਰਮਿੰਗ ਦੀ ਲੋੜ ਪੈਂਦੀ ਹੈਗੀ ਆ ਜਾਂ ਤੁਸੀਂ ਪਰਜੀਵੀ ਰਹਿਤ ਦਵਾਈਆਂ ਜੇ ਦੇਣੀਆਂ ਵੀ ਹਨ ਤਾਂ ਜਿਹੜਾ ਹੈਗਾ ਵਾ ਪਸ਼ੂ ਨੂੰ ਭੁੱਖਾ ਰੱਖੋ, 12 ਤੋਂ 24 ਘੰਟੇ ਪਹਿਲਾਂ ਜਿਹੜਾ ਹੈਗਾ ਕੁਝ ਵੀ ਖਾਣ ਨੂੰ ਨਾ ਦਿਓ। ਸੋ ਜਦ ਤੁਸੀਂ ਦਵਾਈ ਦੇ ਦਿੱਤੀ ਤੇ ਦਵਾਈ ਦੇਣ ਤੋਂ ਬਾਅਦ ਵੀ 5-6 ਘੰਟੇ ਅਸੀਂ ਪਸ਼ੂ ਨੂੰ ਜੇਕਰ ਕੁਝ ਵੀ ਨਾ ਦਈਏ ਤਾਂ ਉਹਦੇ ਨਾਲ ਕੀ ਹੋਏਗਾ, ਜਿਹੜੀ ਦਵਾਈ ਹੈਗੀ ਉਹ ਪਸ਼ੂ ਦੇ ਸਰੀਰ ਅੰਦਰ ਰਹੇਗੀ ਤੇ ਜ਼ਿਆਦਾ ਟਾਈਮ ਹੋਏਗੀ, ਤੇ ਜੇਕਰ ਪਰਜੀਵੀ ਹੋਣਗੇ ਤਾਂ ਉਹ ਮਰ ਜਾਣਗੇ। ਪਰ ਜੇ ਤੁਸੀਂ ਪੇਟ ਭਰ ਕੇ ਦੋਗੇ ਦਵਾਈ ਤਾਂ ਐਸਾ ਹੀ ਜਿਹੜੀ ਗੋਹੇ ਰਾਹੀਂ ਬਾਹਰ ਫਿਰ ਪਸ਼ੂ ਪਿਸ਼ਾਬ ਰਾਹੀਂ ਬਾਹਰ ਨਿਕਲ ਜਾਂਦੀ ਹੈ। ਸੋ ਜਿਹੜੀ ਹੈਗੀ ਹੈ ਕਿ ਜਿਹੜੀ ਆਪਣੇ ਦਵਾਈਆਂ ਦੇ ਬੇਅਸਰ ਹੋਣ ਦਾ ਕਾਰਨ ਬਣਦੀ ਹੈ। ਸੋ ਇਸ ਤੋਂ ਇਲਾਵਾ ਆਪਣੇ ਆਂਦੀ ਹੈਗੀ ਕਿ ਹੁਣ ਜਿਹੜੀਆਂ ਕੁਝ ਮੈਂ ਪਰਜੀਵੀ ਦੱਸੇ ਜਿਹੜੇ ਕਿਸੇ ਚੀਜ਼ ਰਾਹੀਂ ਫੈਲਦੇ ਆ, ਜਿਸ ਤਰ੍ਹਾਂ ਆਪਾਂ ਘੋਗਿਆਂ ਵਾਲੀਆਂ ਬਿਮਾਰੀਆਂ ਦੀ ਗੱਲ ਕੀਤੀ ਹੈ ਜਾਂ ਜਿਹੜੀਆਂ ਆਹ ਮਾਈਟਸ ਵਾਲੀਆਂ ਬਿਮਾਰੀਆਂ ਦੀ ਗੱਲ ਕੀਤੀ ਹੈ। ਸੋ ਉਸ ਦੇ ਲਈ ਸਾਨੂੰ ਉਹਨਾਂ ਚੀਜ਼ਾਂ ਤੇ ਵੀ ਦੇਖਣਾ ਪਏਗਾ ਤਾਂ ਕਿ ਇਹਨਾਂ ਦਾ ਜੀਵਨ ਚੱਕਰ ਕਾਲ ਜਿਹੜਾ ਹੈਗਾ ਆਪਾਂ ਤੋੜ ਸਕੀਏ। ਸੋ ਕਰਨਾ ਕੀ ਹੁੰਦਾ ਕਿ ਜਿਸ ਤਰ੍ਹਾਂ ਅਸੀਂ ਪਸ਼ੂ ਜਿਹੜੇ ਹੈਗੇ ਆ ਉਹਨਾਂ ਨੂੰ ਚਰਾਨ ਤੇ ਲੈ ਕੇ ਜਾਂਦੇ ਆ, ਅਸੀਂ ਉੱਥੇ ਲੈ ਕੇ ਜਾਈਏ ਜਿੱਥੇ ਘਾਹ ਥੋੜਾ ਵੱਡਾ ਹੋਵੇ, ਜਿੱਥੇ ਘਾਹ ਬਿਲਕੁਲ ਖਾਦਾ, ਮਤਲਬ ਜਿੱਥੇ ਪਹਿਲਾਂ ਚਰੀ ਹੋਈ ਜਗ੍ਹਾ ਹੈ ਉਹਦੇ ਵਿੱਚ ਜਦ ਬਾਰ-ਬਾਰ ਲਿਜਾਵਾਂਗੇ ਤੇ ਉਹ ਜਿਹੜਾ ਜੀਵਨ ਚੱਕਰ ਕਾਲ ਉਹ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ ਤੇ ਸਾਨੂੰ ਉਹ ਤੋੜਨਾ ਪਏਗਾ। ਔਰ ਦੂਸਰਾ ਹੈਗਾ ਜਿਹੜਾ ਘੋਗੇ, ਜੇਕਰ ਕਿਤੇ ਨੀਵੀਆਂ ਥਾਵਾਂ ਹੈਗੀਆਂ ਅਸੀਂ ਪਸ਼ੂ ਨੂੰ ਉੱਥੇ ਨਾ ਲੈ ਕੇ ਜਾਈਏ, ਜੇ ਲੈ ਕੇ ਵੀ ਜਾਂਦੇ ਆ ਤਾਂ ਉੱਥੋਂ ਜਿਹੜਾ ਸੁੱਕਾ ਘਾਹ ਹੈਗਾ ਵਾ ਉਹਨੂੰ ਸੁਕਾਉਣ ਤੋਂ ਬਾਅਦ ਹੀ ਸਾਨੂੰ ਦੇਣਾ ਚਾਹੀਦਾ। ਜਦੋਂ ਆਪਾਂ ਗੱਲ ਕੀਤੀ ਹੈਗੀ ਕਿ ਬੱਕਰੀਆਂ ਨੂੰ ਕਈ ਵਾਰ ਜਾਂ ਭੇਡਾਂ ਨੂੰ ਅਸੀਂ ਜਿਹੜਾ ਹੈਗਾ ਮਿਊਜ਼ੀਅਮ ਆਫ ਪੈਰਾਸਾਈਟ ਵੀ ਕਹਿ ਦਿੰਦੇ ਆ, ਕਿਉਂਕਿ ਇਹ ਚਰਾਂਦ ਉੱਤੇ ਹੋਣ ਕਰਕੇ ਜਿਹੜਾ ਹੈਗਾ ਬਾਰ-ਬਾਰ ਉਹੀ ਦੂਸ਼ਿਤ ਜਿਹੜਾ ਖੁਰਾਕ ਹੈ, ਪਾਣੀ ਆ, ਉਹ ਲੈਂਦੇ ਹੈਗੇ ਤੇ ਜਿਸ ਕਰਕੇ ਇਹ ਜਾਨਲੇਵਾ ਜਿਹੜੀ ਬਿਮਾਰੀ ਆ ਉਹ ਜਾਂ ਕਈ ਵਾਰੀ ਘਰ ਚ ਆ ਜਾਂਦੀ ਹੈਗੀ, ਬਾਰ-ਬਾਰ ਸਾਨੂੰ ਤਾਂ ਪਰੇਸ਼ਾਨ ਕਰਦੀ ਹੈ।
ਜੀ ਬਿਲਕੁਲ। ਡਾਕਟਰ ਸਾਹਿਬ, ਆਪਾਂ ਅੰਦਰੂਨੀ ਪਰਜੀਵੀਆਂ ਦੀ ਗੱਲ ਕਰ ਰਹੇ ਹਾਂ ਤਾਂ ਇੱਥੇ ਖੂਨ ਦੇ ਪਰਜੀਵੀਆਂ ਦੀ ਵੀ ਆਪਾਂ ਗੱਲ ਕਰ ਲਈਏ ਕਿ ਖੂਨ ਦੇ ਪਰਜੀਵੀ ਬੱਕਰੀਆਂ ਦੇ ਵਿੱਚ ਕੀ ਮੁੱਖ ਸਮੱਸਿਆਵਾਂ ਲੈ ਕੇ ਆਉਂਦੇ ਨੇ?
ਦੇਖੋ ਜੀ, ਅੰਦਰੂਨੀ ਪਰਜੀਵੀਆਂ ਦੇ ਵਿੱਚ ਜਿਵੇਂ ਚਰਾਂਦ ਕਰਕੇ ਮੈਂ ਤੁਹਾਡੇ ਨਾਲ ਗੱਲ ਕੀਤੀ, ਜਿਹੜੇ ਮਲੱਪ ਵਗੈਰਾ ਜਿਹੜੀ ਉਹਨਾਂ ਦੀ ਸਮੱਸਿਆ ਜ਼ਿਆਦਾ ਹੁੰਦੀ ਹੈ। ਹਾਂ, ਇਸ ਤੋਂ ਇਲਾਵਾ ਹੁੰਦੀ ਹੈ, ਬਟ ਇਹ ਇੰਨੀ ਮਾਤਰਾ ਦੇ ਵਿੱਚ ਖੂਨੀ ਪਰਜੀਵੀ ਨਹੀਂ ਪਾਏ ਜਾਂਦੇ। ਜੇਕਰ ਹੁੰਦੇ ਵੀ ਹਨ ਤਾਂ ਇਹਨਾਂ ਦੇ ਵਿੱਚ ਚਾਰ ਮੁੱਖ ਬਿਮਾਰੀਆਂ ਹੁੰਦੀਆਂ ਹਨ। ਇੱਕ ਜਿਹਨੂੰ ਆਪਾਂ ਸਰਾ ਦਾ ਰੋਗ ਟਰਪੈਨੋਸੋਮੀਆਸਿਸ ਕਹਿ ਦਿੰਦੇ ਹਾਂ, ਜੋ ਮੱਖੀ ਰਾਹੀਂ ਫੈਲਦਾ ਹੈ। ਇਸ ਤੋਂ ਇਲਾਵਾ ਇੱਕ ਐਨਾਪਲਾਜ਼ਮੋਸਿਸ, ਜਿਸ ਨੂੰ ਪੀਲੀਆ ਪਰਜੀਵੀ ਰੋਗ ਕਹਿ ਦਿੰਦੇ ਹੈ, ਉਹ ਜਿਹੜਾ ਹੈਗਾ ਵਾ ਚਿਚੜਾਂ ਦੇ ਕੱਟਣ ਨਾਲ, ਕਈ ਵਾਰੀ ਜਿਹੜੇ ਹੈਗੇ ਆ ਬਲੱਡ ਟਰਾਂਸਫਿਊਜ਼ਨ ਆ ਜਾਂ ਸਰਿੰਜਾਂ ਵਗੈਰਾ ਜਿਹੜੀਆਂ ਹੈਗੀਆਂ ਮੱਖੀਆਂ ਮੱਛਰ ਦੇ ਕੱਟਣ ਨਾਲ, ਉਸ ਤਰ੍ਹਾਂ ਫੈਲਦਾ ਹੈਗਾ। ਇਸ ਤੋਂ ਇਲਾਵਾ ਇੱਕ ਕਨੇਡੂ ਰੋਗ ਹੁੰਦਾ ਹੈਗਾ ਜਿਹੜਾ ਥਲੇਰੀਆ ਨਾਮਕ ਪਰਜੀਵੀ ਨਾਲ ਫੈਲਦਾ ਹੈ, ਉਹ ਵੀ ਇੱਕ ਚਿੱਚੜਾਂ ਦੇ ਕੱਟਣ ਨਾਲ ਹੁੰਦਾ ਹੈ। ਤੇ ਇਸ ਤੋਂ ਇਲਾਵਾ ਇੱਕ ਬਬੇਸ਼ੀਆ ਲਹੂ ਮੁੱਤਣਾ ਰੋਗ ਹੁੰਦਾ ਹੈ। ਪਰ ਇਹਨਾਂ ਦੇ ਵਿੱਚੋਂ ਜੇ ਆਪਾਂ ਚਾਰੇ ਮੁੱਖ ਪਰਜੀਵੀਆਂ ਚੋਂ ਗੱਲ ਕਰੀਏ, ਜਿਹੜਾ ਆਮ ਜ਼ਿਆਦਾਤਰ ਪਾਇਆ ਜਾਣ ਵਾਲਾ ਪਰਜੀਵੀ ਹੈ ਉਹ ਪੀਲੀਆ ਪਰਜੀਵੀ ਰੋਗ, ਜਿਸ ਨੂੰ ਐਨਾਪਲਾਜ਼ਮੋਸਿਸ ਕਹਿੰਦੇ ਹਾਂ, ਉਹ ਪਾਇਆ ਜਾਂਦਾ ਹੈ। ਹੁਣ ਨਾਮ ਤੋਂ ਹੀ ਪਤਾ ਚੱਲਦਾ ਖੂਨੀ ਪਰਜੀਵੀ, ਇਹ ਰਹਿੰਦੇ ਖੂਨ ਦੇ ਵਿੱਚ ਹਨ, ਜਿਸ ਕਰਕੇ ਖੂਨ ਦੇ ਵਿੱਚ ਰਹਿਣ ਕਰਕੇ ਸੈੱਲਾਂ ਦੀ ਟੁੱਟ-ਫੁੱਟ ਕਰਦੇ ਹਨ, ਜਿਸ ਕਾਰਨ ਜਿਹੜੀ ਹੈਗੀ ਆ ਆਪਣੇ ਬੱਕਰੀਆਂ ਦੇ ਵਿੱਚ ਜਾਂ ਪ੍ਰਭਾਵਿਤ ਪਸ਼ੂ ਦੇ ਵਿੱਚ ਜਿਹੜੀ ਹੈਗੀ ਆ ਭਾਰੀ ਖੂਨ ਦੀ ਜਿਹੜੀ ਕਮੀ ਹੋ ਜਾਂਦੀ ਹੈ, ਜਿਸ ਕਾਰਨ ਕਰਕੇ ਜਿਹੜਾ ਹੈਗਾ ਕਈ ਵਾਰੀ ਸਾਹ ਲੈਣ ਦੇ ਵਿੱਚ ਤਕਲੀਫ ਹੁੰਦੀ ਹੈ ਜਾਂ ਕਈ ਵਾਰੀ ਪੀਲੀਆ ਆ ਜਾਂਦਾ ਹੈਗਾ ਚਮੜੀ ਦੇ ਵਿੱਚ, ਖੂਨ ਦੀਆਂ ਜਿਹੜੇ ਮਾਸ ਦੇ ਹੈਗੇ ਉੱਥੇ ਜਿਹੜੀਆਂ ਹੈਗੀਆਂ ਪਿੱਥਣਾਂ ਹੈਗੀਆਂ ਉਹ ਪੀਲੀਆਂ ਪੈ ਜਾਂਦੀਆਂ। ਸੋ ਜਿਸ ਕਰਕੇ ਜਿਹੜਾ ਹੈਗਾ ਸਮੇਂ ਸਿਰ ਇਹਨਾਂ ਦਾ ਵੀ ਜੇ ਇਲਾਜ ਨਾ ਕੀਤਾ ਜਾਵੇ ਤਾਂ ਇਹ ਵੀ ਜਾਨਲੇਵਾ ਹੁੰਦੇ ਹਨ।
ਜੀ ਡਾਕਟਰ ਸਾਹਿਬ, ਹੁਣ ਅਖੀਰ ਦੇ ਵਿੱਚ ਆਪਾਂ ਬਾਹਰੀ ਪਰਜੀਵੀਆਂ ਦੀ ਗੱਲ ਕਰ ਲਈਏ। ਚਿੱਚੜ, ਮੱਖੀਆਂ ਤੇ ਮੱਛਰਾਂ ਬਾਰੇ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ, ਇਹਨਾਂ ਦੇ ਕਰਕੇ ਅੰਦਰੂਨੀ ਪਰਜੀਵੀ ਵੀ ਫੈਲ ਸਕਦੇ ਆ, ਇਹ ਤੁਸੀਂ ਸਾਨੂੰ ਦੱਸਿਆ। ਤੇ ਬਾਹਰੀ ਪਰਜੀਵੀਆਂ ਨੂੰ ਰੋਕਣ ਦੇ ਕੀ ਮੁੱਖ ਤਰੀਕੇ ਆ ਜਿਹੜੇ ਸਾਡੇ ਬੱਕਰੀ ਪਾਲਕ ਅਪਣਾ ਸਕਦੇ ਆ?
ਦੇਖੋ ਜੀ, ਬੱਕਰੀਆਂ ਦੇ ਵਿੱਚ ਜਿਹੜਾ ਹੈਗਾ, ਜਿਵੇਂ ਆਪਾਂ ਜੇਕਰ ਗੱਲ ਕਰੀਏ ਬਾਹਰੀ ਪਰਜੀਵੀ, ਉਹ ਜਿਹੜੇ ਹੈਗੇ ਜਿਵੇਂ ਦੁਧਾਰੂ ਪਸ਼ੂ ਜਿਨ੍ਹਾਂ ਦੇ ਵਿੱਚ ਜਿਵੇਂ ਕ੍ਰਾਸ ਬ੍ਰੈਡ ਦੋਗਲੀਆਂ ਗਾਵਾਂ ਹੁੰਦੀਆਂ ਹਨ, ਉਹਨਾਂ ਤੇ ਬਨਿਸਬਤ ਘੱਟ ਮਿਲਦੇ ਆ। ਪਰ ਫਿਰ ਵੀ ਜੇਕਰ ਜ਼ਿਆਦਾਤਰ ਜਿਹੜੇ ਮੁੱਖ ਪਰਜੀਵੀ ਮਿਲ ਸਕਦੇ ਹਨ, ਉਹ ਜੂਆਂ, ਜਿਸਮੇਂ ਅੱਜ ਕੱਲ੍ਹ ਹੁਣ ਸਰਦੀ ਦਾ ਸੀਜ਼ਨ ਰੁੱਤ ਸ਼ੁਰੂ ਹੋ ਚੁੱਕੀ ਹੈ। ਸੋ ਇਸ ਦੇ ਵਿੱਚ ਜਿਹੜਾ ਹੈਗਾ ਇਹ ਪਾਰਟਿਕੂਲਰ ਸੀਜ਼ਨ ਹੁੰਦਾ ਹੈਗਾ ਜਿਸ ਨਾਲ ਜਿਹੜੇ ਅੰਦਰੂਨੀ ਬਾਹਰੀ ਪਰਜੀਵੀ ਨੇ ਉਹ ਹੁੰਦੇ ਨੇ। ਸੋ ਇਹਦੇ ਨਾਲ ਕੀ ਹੁੰਦਾ ਹੈ ਕਿ ਪਸ਼ੂਆਂ ਦੇ ਜਿਹੜੇ ਹੈਗੇ ਆ ਵਾਲਾਂ ਦੇ ਉੱਤੇ ਸਾਨੂੰ ਜਿਹੜੀਆਂ ਹੈਗੀਆਂ ਲੀਖਾਂ, ਤੱਖਾਂ ਜਾਂ ਜੂਆਂ ਦਿਖ ਜਾਂਦੀਆਂ। ਸੋ ਗੱਲ ਹੀ ਨਾਮ ਪਤਾ ਲੱਗਦਾ ਹੈਗਾ ਤੇ ਜੂਆਂ ਜਿਹੜੀਆਂ ਦਰਿੱਦਰਤਾ ਦਾ ਘਰ ਹੈਗਾ। ਜੇਕਰ ਤੁਸੀਂ ਸਾਫ਼ ਸਫਾਈ ਸੇ ਪ੍ਰਬੰਧਨ ਸਹੀ ਨਹੀਂ ਹੈਗਾ ਤੇ ਉਸ ਕਰਕੇ ਜਿਹੜੀਆਂ ਹੈਗੀਆਂ ਇਹ ਜੂਆਂ ਜਿਹੜੀਆਂ ਮਿਲ ਪੈਂਦੀਆਂ, ਜਿਸ ਨਾਲ ਕੀ ਹੁੰਦਾ ਬਾਲ ਟੁੱਟਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਇਹ ਵੀ ਪਸ਼ੂ ਦਾ ਖੂਨ ਚੂਸਦੀਆਂ ਹਨ ਤੇ ਜਿਸ ਕਰਕੇ ਕਈ ਵਾਰੀ ਚਮੜੀ ਦੇ ਵਿੱਚ ਬਹੁਤ ਆਪਣੇ ਜਲਾਹਟ ਪੈਦਾ ਹੁੰਦੀ ਹੈ, ਉਹਦੇ ਨਾਲ ਘਬਰਾਹਟ ਪੈਦਾ ਹੁੰਦੀ ਹੈ। ਤੇ ਜੇਕਰ ਬਹੁਤਾਤ ਮਾਤਰਾ ਦੇ ਵਿੱਚ ਹੁਣ ਖਾਸ ਕਰ ਛੋਟੇ ਜਾਨਵਰਾਂ ਦੇ ਵਿੱਚ ਜਿਹੜਾ ਹੈਗਾ ਇਹ ਵੀ ਮੌਤ ਦਾ ਕਾਰਨ ਬਣ ਸਕਦੇ ਆ। ਤੇ ਇਸ ਤੋਂ ਇਲਾਵਾ ਹੁੰਦੇ ਹਨ ਆਪਣੇ ਚਿੱਚੜ। ਚਿੱਚੜ ਮੈਂ ਤੁਹਾਨੂੰ ਦੱਸਿਆ ਵੀ ਸਿੱਧੇ ਤੌਰ ਤੇ ਤਾਂ ਖੂਨ ਚੂਸਦੇ ਹੀ ਚੂਸਦੇ ਹਨ। ਇਸ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਆਪਾਂ ਜਿਵੇਂ ਡਿਸਕਸ ਕੀਤੀਆਂ, ਖੂਨੀ ਪਰਜੀਵੀ ਬਿਮਾਰੀਆਂ, ਚਾਹੇ ਉਹ ਲਹੂ ਮੁੱਤਨਾ ਰੋਗ ਆ, ਚਾਹੇ ਉਹ ਕਨੇਡੂ ਰੋਗ ਆ ਆਪਣੇ, ਚਾਹੇ ਪੀਲੀਆ ਪਰਜੀਵੀ ਰੋਗ ਆ, ਉਹਨਾਂ ਦੇ ਫੈਲਣ ਦਾ ਕਾਰਨ ਬਣਦੇ ਹਨ। ਸੋ ਚਿੱਚੜਾਂ ਦੀ ਜਿਹੜੀ ਹੈਗੀ ਆ ਮਾਤਰਾ, ਉਹ ਵੀ ਜਿਹੜੀ ਹੈਗੀ ਬੱਕਰੀਆਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਪਰ ਦੋਗਲੀਆਂ ਗਾਵਾਂ ਦੇ ਬਨਿਸਬਤ ਘੱਟ ਹੁੰਦੀ ਆ। ਤੋਂ ਇਸ ਤੋਂ ਇਲਾਵਾ ਕਈ ਮੱਖੀਆਂ ਹੁੰਦੀਆਂ ਹਨ। ਮੱਖੀਆਂ ਜਿਹੜੀ ਹੈਗਾ ਮੁੱਖ ਪਰਜੀਵੀ ਰੋਗ ਜਿਹੜਾ ਹੈਗਾ ਆਪਣੇ ਬੱਕਰੀਆਂ ਦੇ ਵਿੱਚ ਹੁੰਦਾ, ਉਹਨੂੰ ਅਸੀਂ ਨਸਈ ਮੱਖੀ ਕਹਿ ਦਿੰਦੇ ਆ। ਤੇ ਜਿਹੜੀ ਹੈਗੀ ਉਸ ਦਾ ਕੀ ਹੁੰਦਾ ਕਿ ਇਹ ਮੱਖੀ ਹੁੰਦੀ ਆ, ਪਰ ਜਿਹੜੇ ਇਹ ਆਪਣੇ ਆਂਡੇ ਹੈਗੇ ਆ ਉਹ ਜਿਹੜੇ ਨੱਕ ਦੇ ਵਿੱਚ ਦਿੰਦੀ ਹੈਗੀ, ਜਿਸ ਕਰਕੇ ਜਿਹੜੇ ਇਹਦੇ ਤੋਂ ਆਂਡਿਆਂ ਤੋਂ ਬੱਚੇ ਨਿਕਲਦੇ ਆ, ਉਹ ਬੱਚੇ ਜਿਹੜੇ ਹੈਗੇ ਆ ਨੱਕ ਦੀ ਨਲੀ ਰਾਹੀਂ ਜਾ ਕੇ ਰਹਿੰਦੇ ਹੈਗੇ ਆ। ਸੋ ਜਿਸ ਕਰਕੇ ਜਿਹੜਾ ਹੈਗਾ ਆ ਪਸ਼ੂ ਦੇ ਵਿੱਚ ਜਿਹੜਾ ਹੈਗਾ ਆ, ਜਦੋਂ ਮੱਖੀ ਆਉਂਦੀ ਹੈ, ਮੱਖੀ ਇਹ ਵੀ ਸਰਦੀ ਰੁੱਤ ਦੇ ਵਿੱਚ ਹੀ ਹੁੰਦੀ ਹੈ ਜ਼ਿਆਦਾਤਰ। ਸੋ ਇਸ ਰੁੱਤ ਦੌਰਾਨ ਜਿਹੜਾ ਹੈਗਾ ਵਾ ਪਸ਼ੂ ਜਿਸ ਤਰ੍ਹਾਂ ਬਹੁਤਾਤ ਮਾਤਰਾ ਦੇ ਵਿੱਚ ਮੱਖੀਆਂ ਜਿਹੜੀਆਂ ਹੈਗੀਆਂ ਜਦੋਂ ਜਾਨਵਰ ਦੀਆਂ ਨਾਸਾਂ ਦੇ ਕੋਲ ਬੈਠਦੀਆਂ ਹਨ, ਤਾਂ ਜਿਹੜਾ ਜਦ ਇਹਦੇ ਬੱਚੇ ਅੰਦਰ ਨਸ ਜਿਹੜੀ ਆਪਣੀ ਸਾਹ ਨਲੀ ਹੈਗੀ ਉਹਦੇ ਵਿੱਚ ਇਹਨਾਂ ਦੇ ਬੱਚੇ ਪਣਪਦੇ ਆ, ਤੇ ਉਹਨਾਂ ਦੇ ਨਾਲ ਕੀ ਹੁੰਦਾ ਹੈ ਕਿ ਫਿਰ ਅੰਦਰ ਜਿਹੜੇ ਹੈਗੇ ਹੌਲੀ ਹੌਲੀ ਜ਼ਖਮ ਹੋ ਜਾਂਦੇ ਆ। ਜ਼ਖਮ ਹੋਣ ਦੇ ਨਾਲ ਕਈ ਵਾਰੀ ਅੰਦਰ ਗਰੋਥ ਬਣ ਜਾਂਦੀ ਹੈ, ਜਿਸ ਨੂੰ ਜਿਹਦੇ ਨਾਲ ਸਾਹ ਲੈਣ 'ਚ ਤਕਲੀਫ ਹੁੰਦੀ ਆ। ਨੱਕ ਦੇ ਜਿਹੜਾ ਹੈਗਾ ਬੱਕਰੀ ਗ੍ਰਸਤ ਜਿਹੜੀ ਬੱਕਰੀ ਹੋਏਗੀ ਉਹਦੀਆਂ ਨਾਸਾਂ 'ਚੋਂ ਪਾਣੀ ਚੱਲੇਗਾ, ਤੇ ਉਹਦੇ ਨਾਲ ਕੀ ਹੁੰਦਾ ਕਈ ਵਾਰੀ ਜਿਹੜਾ ਹੈਗਾ ਵਾ ਇਹ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਉਹਨੂੰ ਪਰੇਸ਼ਾਨ ਕਰਦੇ ਆ, ਤੇ ਜਿਹੜਾ ਹੈਗਾ ਵਾ ਪਸ਼ੂ ਆਪਣਾ ਜਿਹੜਾ ਨੱਕ ਜਿਹੜਾ ਹੈਗਾ ਬਾਰ-ਬਾਰ ਮਿੱਟੀ ਨਾਲ ਰਗੜਦਾ ਹੈ ਜਾਂ ਗੋਲਾਕਾਰ ਉਹਦੇ ਵਿੱਚ ਘੁੰਮਣਾ ਸ਼ੁਰੂ ਕਰ ਦਿੰਦਾ। ਸੋ ਕਈ ਵਾਰੀ ਜਿਹੜੇ ਹੈਗੇ ਮਿਰਗੀ ਵਰਗੇ ਦੌਰੇ ਜਿਹੜੇ ਹੈਗੇ ਉਹ ਵੀ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਇਸ ਦੀ ਜਿਹੜੀ ਹੈਗੀ ਆ ਜਿਹੜੀ ਰੋਕਥਾਮ ਉਹ ਵੀ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ। ਸੋ ਪਸ਼ੂ ਪਾਲਕ ਸਾਥੀਓ, ਅਸੀਂ ਦੇਖ ਰਹੇ ਹਾਂ ਕਿ ਜੇ ਪਰਜੀਵੀਆਂ ਦੀ ਰੋਕਥਾਮ ਕਰਨੀ ਹੈ ਤਾਂ ਸਾਫ਼ ਸਫਾਈ ਸਭ ਤੋਂ ਜ਼ਰੂਰੀ ਹੈ। ਉਸ ਤੋਂ ਬਾਅਦ ਜਾਨਵਰ ਦੇ ਸਰੀਰ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹਦੇ ਵਿੱਚ ਕੋਈ ਬਾਹਰੀ ਪਰਜੀਵੀ ਹੋ ਸਕਦਾ ਹੈ। ਡਾਕਟਰੀ ਸਲਾਹ ਦੇ ਅਨੁਸਾਰ ਤੁਸੀਂ ਉਹਦਾ ਇਲਾਜ ਕਰਵਾ ਸਕਦੇ ਹੋ। ਡਾਕਟਰ ਸਾਹਿਬ, ਅਖੀਰ ਦੇ ਵਿੱਚ ਇੱਕ ਵੱਡਾ ਸਵਾਲ ਇਹ ਆ ਜਾਂਦਾ ਕਿ ਬੱਕਰੀਆਂ ਦੇ ਵਿੱਚ ਹਰ ਸਾਲ ਆਪਾਂ ਬੱਚੇ ਲੈਣੇ ਹੁੰਦੇ ਆ, ਜਿਹੜਾ ਕਿ ਆਪਣੇ ਫਾਰਮ ਨੂੰ ਅੱਗੇ ਵਧਾਉਂਦੇ ਆ। ਤੇ ਤੂੰ ਜਾਣ ਦੀ ਸਮੱਸਿਆ ਦੇ ਨਾਲ ਵੀ ਕੀ ਪਰਜੀਵੀਆਂ ਦਾ ਕੋਈ ਲਿੰਕ ਹੁੰਦਾ ਹੈ ਜਾਂ ਇਹ ਇੱਕ ਵਹਿਮ ਹੀ ਹੈ?
ਦੇਖੋ ਜੀ, ਬੱਕਰੀਆਂ, ਭੇਡਾਂ ਤੇ ਬੱਕਰੀਆਂ ਦੇ ਵਿੱਚ ਜਿਹੜੀ ਇੱਕ ਤੂਣ ਦੀ ਸਮੱਸਿਆ, ਜਿਹੜਾ ਇੱਕ ਮੁੱਖ ਪਰਜੀਵੀ ਹੁੰਦਾ ਹੈਗਾ, ਜਿਸ ਨੂੰ ਅਸੀਂ ਟੌਕਸੋਪਲਾਜ਼ਮਾ ਗੋਂਡਾਈ ਕਹਿ ਦਿੰਦੇ ਆ, ਇਹ ਟੌਕਸੋਪਲਾਜ਼ਮੋਸਿਸ ਦੀ ਬਿਮਾਰੀ ਹੈਗੀ ਆ। ਸੋ ਬੇਸਿਕਲੀ ਇਹ ਜਿਹੜੀ ਬਿਮਾਰੀ ਹੈਗੀ ਆ, ਫੈਲਦੀ ਕਿੱਦਾਂ ਹੈ? ਇਹ ਫੈਲਦੀ ਹੈ ਜਦੋਂ ਕੋਈ ਵੀ ਬੱਕਰੀ ਕਿਸੇ ਵੀ ਕੁੱਤੇ ਜਾਂ ਬਿੱਲੀ ਦਾ ਜਿਹੜਾ ਹੈਗਾ ਵਾ ਮਲ ਮੂਤਰ, ਕਿਉਂਕਿ ਉਹਦੇ ਜਿਹੜੇ ਪ੍ਰੋਟੋਜ਼ੋਆ, ਜਿਹੜੇ ਉਹਦੇ ਪਰਜੀਵੀ ਹੁੰਦੇ ਹਨ, ਉਹ ਜਿਹੜੇ ਹੈਗੇ ਆ ਬਿੱਲੀ ਦੀ ਆਂਤ ਦੇ ਵਿੱਚ ਰਹਿੰਦੇ ਹਨ। ਜਦੋਂ ਉਸ ਰਾਹੀਂ ਬਾਹਰ ਆਉਂਦੇ ਹਨ ਤਾਂ ਜਿਹੜੇ ਇਹ ਚਰਨ ਵਾਲੇ ਪਸ਼ੂ ਆ, ਜਿਨ੍ਹਾਂ ਦੇ ਵਿੱਚੋਂ ਜਿਹੜੀਆਂ ਆਪਣੀਆਂ ਬੱਕਰੀਆਂ ਤੇ ਭੇਡਾਂ ਜਿਹੜੀ ਹੈਗੀ, ਉਹਨਾਂ ਦੇ ਵਿੱਚ ਜਿਹੜੀ ਤੂਣ ਦੀ ਸਮੱਸਿਆ, ਜਦ ਉਹਦੇ ਮਤਲਬ ਇਹ ਆਂਡੇ ਉਸ ਤਰ੍ਹਾਂ ਅੰਦਰ ਜਾਂਦੀਆਂ ਨੇ, ਫਿਰ ਇਹ ਕਈ ਵਾਰੀ ਜਿਹੜੀਆਂ ਹੈਗੀਆਂ ਔਲ ਰਾਹੀਂ ਬੱਚੇ ਨੂੰ ਚਲੀਆਂ ਜਾਂਦੀਆਂ ਹਨ ਤੇ ਦੂਜੀ ਅਵਸਥਾ ਜਾਂ ਤੀਜੀ ਅਵਸਥਾ ਦੇ ਵਿੱਚ ਕਈ ਵਾਰੀ ਜਿਹੜਾ ਹੈਗਾ ਗੱਭਣ ਪਸ਼ੂ ਹੁੰਦਾ ਹੈ ਜਾਂ ਗੱਭਣ ਬੱਕਰੀ ਹੈਗੀ, ਉਹ ਬੱਚਾ ਸੁੱਟ ਦਿੰਦੀ ਹੈ। ਤੇ ਇਸ ਤੋਂ ਇਲਾਵਾ ਜਿਹੜੀ ਹੋਰ ਇੱਕ ਗੱਲ ਇੱਥੇ ਮੈਂ ਦੱਸਣੀ ਚਾਹਾਂਗੀ, ਇਹ ਜਿਹੜੀ ਬਿਮਾਰੀ ਹੈ ਸਿਰਫ ਕੱਲੀ ਆਪਣੇ ਬੱਕਰੀਆਂ ਨੂੰ ਨਹੀਂ ਹੁੰਦੀ, ਕੁੱਤਾ ਬਿੱਲੀਆਂ ਤੋਂ, ਪਰ ਕਈ ਵਾਰੀ ਜਿਸ ਤਰ੍ਹਾਂ ਆਪਾਂ ਕੋਈ ਜਿਹੜਾ ਹੈਗਾ ਵਾ ਮਾਸ ਮੀਟ ਜਾਂ ਖਾ ਲੈਂਦੇ ਹੈਗੇ ਆ, ਇਹ ਬਿਮਾਰੀ ਜਿਹੜੀ ਹੈਗੀ ਆ ਪਸ਼ੂਆਂ ਤੋਂ, ਮਤਲਬ ਆਪਣੇ ਬੱਕਰੀਆਂ ਤੋਂ ਪ੍ਰਭਾਵਿਤ ਇੱਕ ਤਾਂ ਬੱਚਾ ਤਾਂ ਸੁੱਟਦੀਆਂ ਹੀ ਸੁੱਟਦੀਆਂ, ਪਰ ਨਾਲ ਦੀ ਨਾਲ ਇਹ ਇਨਸਾਨ ਨੂੰ ਵੀ ਨੁਕਸਾਨ ਕਰਦੀਆਂ ਹਨ। ਤੋ ਜਿਹੜੀਆਂ ਹੈਗੀਆਂ, ਇਸ ਕਰਕੇ ਇਹਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਜ਼ੂਨੋਟਿਕ ਡਿਜ਼ੀਜ਼ ਬਣ ਜਾਂਦੀ ਹੈ ਜਿਹੜੀ ਬਾਰ-ਬਾਰ ਫਿਰ ਜਿਹੜੀ ਹੈਗੀ ਆ, ਇੱਕ ਵਾਰੀ ਜਿਸ ਨਾਲ ਤੁਹਾਡੇ ਫਾਰਮ ਤੇ ਆਉਂਦੀ ਹੈਗੀ ਆ ਤੇ ਸਾਨੂੰ ਦੇਖਣਾ ਪਏਗਾ। ਸੋ ਉਹਦੇ ਲਈ ਬਹੁਤ ਜ਼ਰੂਰੀ ਦੇਖਣਾ ਪਏਗਾ ਕਿ ਕੋਈ ਅਵਾਰਾ ਕੁੱਤਾ ਜਾਂ ਅਵਾਰਾ ਬਿੱਲੀ ਜਿਹੜੀ ਹੈਗੀ ਆ, ਉਹ ਤੁਹਾਡੇ ਜਾਨਵਰ ਦੇ ਕੰਟੈਕਟ ਦੇ ਵਿੱਚ ਤਾਂ ਨਹੀਂ ਆ ਸਕਦੀ। ਸੋ ਇਹਦੀ ਰੋਕਥਾਮ ਲਈ ਜਿਹੜਾ ਹੈਗਾ ਸਾਨੂੰ ਅਵਾਰਾ ਜਿਹੜੇ ਹੈਗੇ ਆ ਜਿਹੜੇ ਜਾਨਵਰ ਆ, ਕੁੱਤੇ ਬਿੱਲੀਆਂ, ਉਹਨਾਂ ਤੋਂ ਜਿਹੜਾ ਹੈਗਾ ਪਰਹੇਜ਼ ਰੱਖਣਾ ਚਾਹੀਦਾ।
ਜੀ, ਸ਼ਿਕਾਰੀ ਜਾਨਵਰਾਂ ਤੋਂ ਪਰਹੇਜ਼ ਕਰਨ ਦੀ ਸਾਨੂੰ ਲੋੜ ਹੈ। ਸੋ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਡੇ ਨਾਲ ਇਸ ਵਿਸ਼ੇ ਦੇ ਉੱਤੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਮੈਂ ਉਮੀਦ ਕਰਦਾ ਕਿ ਸਾਡੇ ਬੱਕਰੀ ਪਾਲਕ ਸਾਥੀ ਇਸ ਜਾਣਕਾਰੀ ਦੇ ਆਧਾਰ ਦੇ ਉੱਤੇ ਆਪਦੇ ਪਸ਼ੂਆਂ ਦੀ ਵਧੀਆ ਸਾਂਭ ਸੰਭਾਲ ਕਰ ਸਕਣਗੇ। ਜਿਹੜੀਆਂ ਮੇਨ ਗੱਲਾਂ ਅੱਜ ਅਸੀਂ ਨੋਟਿਸ ਕੀਤੀਆਂ, ਉਹ ਇਹ ਹੈ ਕਿ ਪਸ਼ੂ ਦੇ ਸਰੀਰ ਦਾ ਆਪਾਂ ਮੁਆਇਨਾ ਕਰਦੇ ਰਹੀਏ, ਮਿੰਗਣਾ ਦੇ ਆਧਾਰ ਦੇ ਉੱਤੇ ਆਪਾਂ ਟੈਸਟਿੰਗ ਕਰਵਾਉਣ ਤੋਂ ਬਾਅਦ ਹੀ ਕਿਸੇ ਖਾਸ ਦਵਾਈ ਦਾ ਇਸਤੇਮਾਲ ਕਰੀਏ, ਤਾਂ ਕਿ ਜਿਹੜੇ ਦਵਾਈਆਂ ਨੂੰ ਆਪਾਂ ਵਾਰੀ-ਵਾਰੀ ਵਰਤਦੇ ਹਾਂ, ਉਹਨਾਂ ਦੇ ਕਰਕੇ ਮਲਟੀ ਡਰੱਗ ਰੈਜ਼ਿਸਟੈਂਸ ਪਸ਼ੂਆਂ ਦੇ ਵਿੱਚ ਨਾ ਆਵੇ, ਸਹੀ ਦਵਾਈ ਪਸ਼ੂ ਨੂੰ ਦਿੱਤੀ ਜਾਵੇ ਤੇ ਟਾਈਮ ਸਿਰ ਉਹਦਾ ਇਲਾਜ ਕਰ ਲਿਆ ਜਾਵੇ। ਡਾਕਟਰ ਸਾਹਿਬ, ਜਾਣਕਾਰੀ ਸਾਂਝੀ ਕਰਨ ਲਈ ਬਹੁਤ-ਬਹੁਤ ਧੰਨਵਾਦ।